ਮੁਰਦਾਬਾਦ! ਈਓ ਰਾਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਨਖਾਹ ਨਹੀਂ ਦਿੰਦੇ, ਹਾਏ ਹਾਏ, ਹਾਏ ਹਾਏ ਹਾਏ! ਤਨਖਾਹ ਨਹੀਂ ਦਿੰਦੇ, ਹਾਏ ਹਾਏ, ਹਾਏ ਹਾਏ ਹਾਏ! ਪੰਜ ਸਾਲਾਂ ਦਾ ਈਪੀਐਫ ਜਮ੍ਹਾਂ ਨਹੀਂ ਕਰਾਉਂਦੇ, ਹਾਏ ਹਾਏ, ਹਾਏ ਹਾਏ ਹਾਏ! ਪੰਜ ਸਾਲਾਂ ਦਾ ਪੀਐਫ ਜਮ੍ਹਾਂ ਨਹੀਂ ਕਰਾਉਂਦੇ, ਹਾਏ ਹਾਏ, ਹਾਏ ਹਾਏ ਹਾਏ! ਮੁੱਖ ਅਧਿਕਾਰੀ ਹਾਏ ਹਾਏ, ਹਾਏ ਹਾਏ ਹਾਏ! ਤਨਖਾਹ ਨਹੀਂ ਦਿੰਦੇ, ਹਾਏ ਹਾਏ, ਹਾਏ ਹਾਏ ਹਾਏ! ਈਓ ਰਾਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਕੁਮਾਰੀ।
ਕੀ ਨਾਮ ਹੈ?
ਰਾਹੁਲ ਕੁਮਾਰ ਜੀ।
ਕੀ ਮਸਲਾ ਇੱਥੇ ਧਰਨਾ ਲਾ ਰਹੇ?
ਮਸਲਾ ਸਰ ਸਾਡਾ ਇਹ ਵੀ ਸਾਡੇ ਕਾਫੀ ਲੰਮੇ ਸਮੇਂ ਤੋਂ ਇੱਕ ਤਾਂ ਵਧੀ ਤਨਖਾਹ ਦਾ ਬਕਾਇਆ ਨਹੀਂ ਪਾਇਆ ਜਾ ਰਿਹਾ ਜੀ। ਸਾਡਾ ਪੀਐਫ ਨਹੀਂ ਜਮ੍ਹਾਂ ਕਰਾਇਆ ਪਿਛਲੇ ਪੰਜ ਸਾਲਾਂ ਤੋਂ ਹੀ। ਦੋ ਮਹੀਨੇ ਹੋ ਗਏ ਸਰ, ਸਾਡੀ ਤਨਖਾਹ ਨਹੀਂ ਦਿੱਤੀ ਜਾ ਰਹੀ। ਤਿਉਹਾਰ ਸਿਰ ਤੇ ਆ ਰਹੇ ਨੇ, ਜਿਸ ਕਰਕੇ ਸਾਰੇ ਮੁਲਾਜ਼ਮਾਂ ਦੀ ਗੁਜ਼ਾਰਾ ਕਰਨਾ ਬਹੁਤ ਔਖਾ ਹੋ ਰਿਹਾ ਜੀ। ਜਦੋਂ ਅਸੀਂ ਤਨਖਾਹ ਦੀ ਗੱਲ ਕਰ ਲੈਂਦੇ ਜੀ, ਸਾਨੂੰ ਲਾਰਾ ਲਾ ਕੇ ਧਰਨਾ ਇੱਕ ਵਾਰ ਚੁਕਾ ਦਿੱਤਾ ਜਾਂਦਾ ਹੈ। ਜੇ ਅਸੀਂ ਜਿੱਦ ਕਰਦੇ ਹਾਂ ਤੇ ਸਾਨੂੰ ਹਟਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਜੀ।
ਕੌਣ ਦਿੰਦਾ ਤੁਹਾਨੂੰ?
ਧਮਕੀਆਂ ਜੀ ਦੇਖੋ ਪ੍ਰਸ਼ਾਸਨ ਕੰਨੀ ਵੀ ਮਿਲਦੀਆਂ, ਸਾਨੂੰ ਪ੍ਰਧਾਨ ਕੰਨੀ ਵੀ ਮਿਲਦੀ ਹੈ ਜੀ।
ਕੀ ਕਹਿੰਦੇ ਆ?
ਉਹ ਕਹਿੰਦੇ ਜੀ ਜੇ ਕੋਈ ਗੱਲ ਵੱਧਦੀ ਹੈ ਤਾਂ ਫਿਰ ਇਹ ਤੋਂ ਬਾਅਦ ਤੁਸੀਂ ਜ਼ਿੰਮੇਦਾਰ ਹੋ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਜੀ।
ਇਹ ਤੋਂ ਪਹਿਲਾਂ ਵੀ ਧਰਨੇ ਲਾਏ ਆ?
ਇਹ ਤੋਂ ਪਹਿਲਾਂ ਵੀ ਬਹੁਤ ਧਰਨੇ ਲੱਗੇ ਜੀ।
ਕੀ ਕੀ ਗੱਲ ਨਿਬੜੀ ਹੈ ਫਿਰ ਉਸ ਤੋਂ ਪਹਿਲਾਂ?
ਗੱਲ ਸਾਡੀ ਇਹ ਨਿਬੜ ਜਾਂਦੀ ਵੀ ਤੁਹਾਡਾ ਦੋ ਮਹੀਨੇ ਤੱਕ ਪੀਐਫ ਜਮ੍ਹਾਂ ਕਰਾ ਦਾਂਗੇ, ਬਕਾਇਆ ਜਮ੍ਹਾਂ ਕਰਾ ਦਾਂਗੇ, ਪਰ ਸਾਨੂੰ ਸਰ ਕੋਈ ਰਾਹ ਨਹੀਂ ਪਾਇਆ ਜਾਂਦਾ ਜੀ।
ਕਿੰਨਾ ਕੁ ਸਮਾਂ ਹੋ ਗਿਆ ਇਹ ਤੋਂ ਪਹਿਲਾਂ ਜਿਹੜਾ ਸੰਘਰਸ਼ ਕਰਿਆ?
ਸੰਘਰਸ਼ ਸਾਨੂੰ ਕਰਦੇ ਨੂੰ ਸਰ ਲਗਾਤਾਰ ਅੱਠ ਮਹੀਨੇ ਹੋ ਗਏ ਜੀ। ਅੱਠ ਮਹੀਨੇ 'ਚ ਸਾਡਾ ਕੋਈ ਪੀਐਫ ਨਹੀਂ ਜਮ੍ਹਾਂ ਕਰਾਇਆ, ਸਾਡਾ ਕੋਈ ਬਕਾਇਆ ਨਹੀਂ ਜਮ੍ਹਾਂ ਕਰਾਇਆ ਜੀ। ਤਨਖਾਹ ਸਾਡੀ ਦੋ ਦੋ ਮਹੀਨੇ ਤੱਕ ਆਉਂਦੀ ਹੈ ਜੀ।
ਹੁਣ ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਇਹ, ਸਾਡਾ ਬਕਾਇਆ ਪੀਐਫ ਤੇ ਤਨਖਾਹ ਸਾਡੀ ਦਿੱਤੀ ਜਾਵੇ।
ਅੱਜ ਤੁਸੀਂ ਜਿੰਦਾ ਲਾਇਆ, ਇਹ ਤੋਂ ਪਹਿਲਾਂ ਗੱਲ ਹੋਈ ਕਿਸੇ ਅਧਿਕਾਰੀ ਨਾਲ ਜਾਂ?
ਹਾਂਜੀ, ਜਮ੍ਹਾਂ ਹੋਈ ਜੀ।
ਕੀ ਕਹਿੰਦੇ ਆ ਫਿਰ?
ਉਹ ਕਹਿੰਦੇ ਵੀ ਕਹਿੰਦੇ ਵੀ ਦਫ਼ਤਰ ਕੋਲ ਪੈਸੇ ਹੈ ਨਹੀਂ ਜੀ।
ਆ ਪੈਸੇ ਹੈ ਨਹੀਂ।
ਮੰਡੀ ਵਾਲੇ ਇੰਨੇ ਪ੍ਰਾਪਰਟੀ ਟੈਕਸ ਭਰ ਕੇ ਜਾਂਦੇ, ਠੀਕ ਹੈ ਜੀ, ਵੀ ਉਹ ਪੈਸਾ ਜਾਂਦਾ ਕਿੱਥੇ? ਠੇਕੇਦਾਰ ਨੂੰ ਟੈਂਡਰ ਦਿੱਤੇ ਜਾਂਦੇ, ਉਹ ਪੈਸਾ ਕਿੱਥੋਂ ਆਉਂਦਾ ਜੀ? ਪੰਪਾਂ ਦੇ ਤੇਲ ਦੇ ਪੈਸੇ ਜਾਂਦੇ ਜੀ। ਸਾਡੀ ਤਨਖਾਹ ਵਾਸਤੇ ਇਹਨਾਂ ਕੋਲ ਪੈਸੇ ਨਹੀਂ ਜੀ। ਸਫਾਈ ਸੇਵਕਾਂ ਪੱਕਿਆਂ ਦੀ ਤਨਖਾਹ ਕੱਟ ਦਿੰਦੇ, ਕੰਟਰੈਕਟ ਵਾਲੇ ਦੀ ਕੱਟ ਦਿੰਦੇ, ਜਦੋਂ ਆਊਟਸੋਰਸ ਦੀ ਵਾਰੀ ਜਾਂਦੇ ਕਿਤੇ ਪੈਸੇ ਨਹੀਂ ਜੀ। ਇਸ ਤੋਂ ਬਾਅਦ ਸਰ ਅਸੀਂ ਧਰਨਾ ਜਾਰੀ ਰੱਖਾਂਗੇ, ਨਾਲੇ ਮੰਡੀ ਦੇ ਵਿੱਚ ਪ੍ਰਦਰਸ਼ਨ ਕਰਾਂਗੇ, ਪੁਤਲਾ ਵੀ ਸਾੜਾਂਗੇ ਜੀ ਤੇ ਦਫ਼ਤਰ ਦੇ ਗੇਟ ਬੰਦ ਰੱਖਾਂਗੇ ਜੀ।
ਟਰਾਲੀਆਂ ਭਰ ਕੇ ਕੂੜੇ
ਤੇ ਕੂੜੇ ਟਰਾਲੀਆਂ ਭਰ ਕੇ ਇੱਥੇ ਦਫ਼ਤਰ ਦੇ ਬਾਹਰ ਲਾਵਾਂਗੇ ਜੀ।
ਕੀ ਨਾਮ ਹੈ ਜੀ ਆਪਣਾ?
ਦਲਵਾਰ ਸਿੰਘ ਜੀ।
ਕੀ ਕਾਰਨ ਹੈ, ਕੀ ਇਹ ਮਸਲਾ ਹੈ, ਇਹ ਧਰਨਾ ਲੱਗਿਆ ਹੋਇਆ ਨਗਰ ਕੌਂਸਲ ਦੇ?
ਇਹ ਜੀ ਮੁਲਾਜ਼ਮ ਹੈ ਨਗਰ ਕੌਂਸਲ ਦੇ, ਕਨੈਕਟ ਬੇਸ ਤੇ ਰੱਖੇ ਹੋਏ ਆ ਤੇ ਇਹਨਾਂ ਨੂੰ ਤਨਖਾਹ ਨਹੀਂ ਦੇ ਰਹੇ ਜੀ, ਦੋ ਮਹੀਨੇ ਹੋ ਗਏ ਤੇ ਸਾਰਾ ਦਿਨ ਇਹ ਕੰਮ ਕਰਦੇ ਆ ਜੀ। ਇਹਨਾਂ ਦੀ ਤਨਖਾਹ ਪਹਿਲ ਦੇ ਆਧਾਰ ਤੇ ਪਾਉਣੀ ਚਾਹੀਦੀ ਹੈ ਤੇ ਸਾਰਾ ਦਿਨ ਇਹ ਮੰਨ ਲਓ ਹੱਥੀਂ ਆਪਦੀ ਕਿਰਤ ਕਰਦੇ ਆ ਹਨਾ, ਹੱਥੀਂ ਕੰਮ ਕਰਦੇ ਆ। ਸਾਰੇ ਬਾਜ਼ਾਰ 'ਚ ਪੰਦਰਾਂ ਵਾਰਡ ਪੈਂਦੇ ਆ ਰਾਮਾ ਮੰਡੀ ਦੇ, ਪੰਦਰਾਂ ਵਾਰਡਾਂ 'ਚ ਇਹ ਕੰਮ ਕਰ ਰਹੇ ਨੇ। ਉਲਟਾ ਇਹਨਾਂ ਨੂੰ ਪਰੇਸ਼ਾਨ ਵੀ ਕੀਤਾ ਜਾ ਰਿਹਾ ਤਨਖਾਹ ਨਾ ਦੇ ਕੇ ਤੇ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ। ਨਗਰ ਕੌਂਸਲ ਦਾ ਪ੍ਰਧਾਨ ਹੈ ਆਪਣੇ ਕਰਮਜੀਤ ਕੌਰ ਬੀਬਾ, ਉਹਨਾਂ ਦਾ ਲੜਕਾ ਹੈਗਾ ਅਲਬੇਲ ਸਿੰਘ, ਉਹਨਾਂ ਦਾ ਸਾਡੇ ਕੋਲ ਪ੍ਰੂਫ ਵੀ ਹੈ, ਤੁਹਾਨੂੰ ਪ੍ਰੂਫ ਦੇਵਾਂਗੇ। ਇਹਨਾਂ ਨੂੰ ਬਕੌਲ ਧਮਕੀਆਂ ਦਿੱਤੀਆਂ ਵੀ ਤੁਸੀਂ ਧਰਨਾ ਕਿਉਂ ਲਾਇਆ ਇੱਥੇ।
ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਮੰਗ ਇਹ ਹੈ ਜੀ ਵੀ ਇਹਨਾਂ ਨੂੰ ਟਾਈਮ ਤੇ ਤਨਖਾਹ ਮਿਲੇ ਜੀ, ਜਦੋਂ ਕੰਮ ਸਾਰਾ ਦਿਨ ਕੰਮ ਕਰਦੇ ਨੇ, ਹੱਥੀਂ ਕਿਰਤ ਕਿਰਤ ਕਰਨ ਵਾਲੇ ਤਾਂ ਪਹਿਲਾਂ ਤਨਖਾਹ ਮਿਲਣੀ ਚਾਹੀਦੀ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੌਤਮ ਹੈ ਜੀ।
ਹੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਕਹਿਣਾ ਚਾਹੁੰਦੇ, ਸਾਡੀ ਇੱਕ ਤਾਂ ਤਨਖਾਹਾਂ ਹੀ ਟਾਈਮ ਨਾਲ ਮਿਲਣ ਸਾਨੂੰ।
ਹੂੰ।
ਠੀਕ ਹੈ ਜੀ। ਦੂਜਾ ਸਾਡਾ ਪੀਐਫ ਬਣਦਾ ਹੈ, ਬਕਾਇਆ ਬਣਦਾ ਹੈ, ਸਾਰਾ A to Z ਸਾਡਾ ਹਿਸਾਬ ਕਰਕੇ ਇੱਥੇ ਰੱਖੋ, ਸਾਡੇ ਪੈਸੇ ਚਾਹੀਦਾ ਸਾਨੂੰ। ਤੇ ਜਿਹੜੇ ਮੁਲਾਜ਼ਮ ਸਫਾਈ ਸੇਵਕ ਤੇ ਰੱਖੇ ਹੋਏ ਇਹਨਾਂ ਨੇ, ਉਹ ਬੰਦੇ ਦਫ਼ਤਰ ਦੇ ਵਿੱਚ ਬੈਠੇ ਆ ਤੇ ਸਾਡਾ ਇੱਥੇ ਜਲੂਸ ਕੱਢ ਰੱਖਿਆ ਮੰਡੀ ਦੇ। ਆ ਬਾਣੀਏ ਤੁਰੇ ਫਿਰਦਾ ਸਾ ਸਾਹਮਣੇ, ਅੱਜ ਗਵਾਹ ਏ।
ਉਹ ਕੰਪਿਊਟਰ ਚਲਾਈ ਜਾਂਦੇ ਅੰਦਰ।
ਆ ਗਵਾਹ ਬਾਣੀਏ। ਮੰਡੀ ਦੇ ਵਿੱਚੋਂ ਜਿਹੜੇ ਰੋਡ ਤੇ ਅਸੀਂ ਕੰਮ ਕਰਦੇ ਆ, ਤਿੰਨ ਤਿੰਨ ਰੇੜੇ ਕੂੜੇ ਦੇ ਰੋਜ਼ ਜਾਂਦੇ ਆ, ਜਲੂਸ ਨਿਕਲ ਜਾਂਦਾ, ਜੀ ਜੀ ਲੱਗਣੋਂ ਹਟ ਜਾਂਦਾ ਕੰਮ ਕਰਨੇ ਕੋਲੋਂ ਵੀ ਸਾਲਾ ਕੰਮ ਹੀ ਛੱਡ ਦੇ। ਤੇ ਫੇਰ ਵੀ ਆਪਦੇ ਜਵਾਕਾਂ ਕਣੀ ਦੇਖ ਕੇ ਅਸੀਂ ਕੰਮ ਕਰਦੇ ਆ ਤੇ ਸਾਡੀ ਜਿਹੜੀਆਂ ਪੋਸਟਾਂ ਲੈ ਰੱਖੀਆਂ, ਉਹ ਅੰਦਰ ਪੈਨ ਚਲਾਈ ਜਾਂਦੇ ਆ ਤੇ ਅਸੀਂ ਇੱਥੇ ਕੂੜਾ ਚੱਕੀ ਜਾਂਦੇ। ਕੋਈ ਹੈ ਕੋਈ ਮਾੜੀ ਮਾੜੀ ਗੱਲ ਇਹਦੀ?
ਕੌਣ ਬੰਦੇ ਉਹਨਾਂ ਦੇ, ਕੀ ਨਾਮ ਹੈ?
ਕੀ ਨਾਮ ਹੈ ਦੱਸੋ ਵੀ।
ਅ, ਨਾਮ ਤਾਂ ਸੁਮਿਤ ਕੁਮਾਰੀ, ਤੁਲਸੀ, ਸੀਮਾ ਤੇ ਮਾਇਆ ਜੀ।
ਸੁਮਿਤ ਕੁਮਾਰ।
ਅੱਛਾ, ਕੀ ਡਿਊਟੀ ਉਹਨਾਂ ਦੀ?
ਉਹਨੇ because ਸਫਾਈ ਸੇਵਕ ਰੱਖੇ ਹੋਏ ਜੀ।
ਸਫਾਈ ਸੇਵਕ ਆ ਜੀ।
ਹੂੰ।
ਉਹਨਾਂ ਨੂੰ ਕੰਪਿਊਟਰ ਤੇ ਲਾ ਰੱਖਿਆ ਦਫ਼ਤਰ ਜੀ।
ਅੱਜ ਵੀ ਬੈਠੇ ਆ?
ਅੱਜ ਵੀ ਬੈਠੇ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਲਵੇਲ ਸਿੰਘ।
ਲਵੇਲ ਸਿੰਘ।
ਹਾਂਜੀ।
ਇਹ ਨਗਰ ਕੌਂਸਲ ਦੇ ਪ੍ਰਧਾਨ ਕੌਣ ਨੇ ਇੱਥੇ?
ਮਾਤਾ ਜੀ ਹੈ ਮੇਰੇ।
ਤੁਹਾਡੇ ਮਾਤਾ ਜੀ?
ਹਾਂਜੀ।
ਕੀ ਗੱਲ ਹੋਈ, ਅੱਜ ਧਰਨਾ ਲੱਗਿਆ ਹੈ ਲੋਕਾਂ ਨੇ?
ਇਹਨਾਂ ਦਾ ਨਾ ਪੀਐਫ ਆ ਮੁਲਾਜ਼ਮਾਂ ਦਾ ਪੁਰਾਣਾ ਜੀ ਖੜਾ।
ਹੂੰ।
ਉਹ ਪੀਐਫ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਸੀ ਵੀ ਇਹ ਬਣਾਓ। ਅਸੀਂ ਉਹ ਬਣਾਉਣ ਵਾਸਤੇ ਅਫਸਰਾਂ ਦੀ ਡਿਊਟੀ, ਮੁਲਾਜ਼ਮਾਂ ਦੀ ਡਿਊਟੀ ਲਾਤੀ, ਉਹ ਪੀਐਫ ਬਣੀ ਜਾਂਦਾ। ਉਸ ਤੋਂ ਪਹਿਲਾਂ ਇਹਨਾਂ ਦਾ ਇੱਕ ਤਨਖਾਹ ਦਾ ਮਸਲਾ ਸੀ, ਉਹ ਸਾਡੇ ਕੋਲੇ ਫੰਡ ਹੈ ਨਹੀਂ ਸੀ ਮੌਕੇ ਤੇ, ਤੇ ਐਪਲੀਕੇਸ਼ਨ ਇਹਨਾਂ ਨੇ ਬਹੱਤਰ ਘੰਟੇ ਪਹਿਲਾਂ ਦੇਣੀ ਹੁੰਦੀ ਜਿਹੜੀ, ਉਹ ਇਹਨਾਂ ਨੇ ਇੱਕ ਦਿਨ ਆ- ਪਹਿਲਾਂ ਦੇ ਕੇ ਤੇ ਧਰਨਾ ਲਾਤਾ ਅਗਲੇ ਦਿਨ। ਇਸ ਕਰਕੇ ਗੇਟ ਬੰਦ ਕਰਤਾ ਨਗਰ ਕੌਂਸਲ ਦਾ।
ਇਹ ਕਹਿੰਦੇ ਅੱਠ ਮਹੀਨੇ ਹੋ ਗਏ ਸਾਨੂੰ ਲਗਾਤਾਰ, ਪਹਿਲਾਂ ਵੀ ਕੋਈ ਧਰਨੇ ਲਾਏ ਆ, ਲਾਰਾ ਲਾ ਦਿੰਦੇ ਆ, ਫੇਰ ਚੁਕਾ।
ਨਹੀਂ ਨਹੀਂ, ਲਾਰਾ ਕੋਈ ਲਾਇਆ ਨਹੀਂ, ਇਹਨਾਂ ਨੂੰ ਤਨਖਾਹ ਟਾਈਮ ਸਿਰ ਮਿਲਦੀ ਰਹੀ ਹੈ ਜੀ। ਆਉਂਦੇ ਰਹੇ ਆ।
ਉਹਨਾਂ ਦਾ ਇਹ ਵੀ ਕਹਿਣਾ ਵੀ ਸਾਨੂੰ ਇਹ ਕਹਿ ਦਿੱਤਾ ਗਿਆ ਵੀ ਸਾਡੇ ਕੋਲੇ ਪੈਸੇ ਹੈ ਨਹੀਂ।
ਨਹੀਂ, ਮੌਕੇ ਤੇ ਫੰਡ ਨਹੀਂ ਹੁੰਦਾ ਤਾਂ ਕਹਿਣਾ ਹੀ ਪੈਂਦਾ ਵੀ ਫੰਡ ਆ ਜਾਂਦੇ, ਤਨਖਾਹ ਪਾ ਦੇਣੀ ਹੈ।
ਅੱਛਾ, ਇੱਕ ਉਹਨਾਂ ਨੇ ਦੋਸ਼ ਲਾਏ ਆ ਜੀ, ਮੰਨ ਲਓ ਕਹਿੰਦੇ ਵੀ ਪ੍ਰਧਾਨ ਵੱਲੋਂ ਸਾਨੂੰ ਧਮਕੀਆਂ ਦਿੱਤੀਆਂ।
ਨਹੀਂ ਨਹੀਂ, ਧਮਕੀ ਤਾਂ ਅਸੀਂ ਉਹਨਾਂ ਨੂੰ ਕਾਹਦੀ ਦੇਣੀ ਹੈ ਜੀ? ਕੰਮ ਵਾਲੇ ਬੰਦੇ ਆ, ਅਸੀਂ ਜਿਹੜਾ ਕੰਮ ਕਰਦਾ ਉਹਨੂੰ ਅਸੀਂ ਕਿਉਂ ਧਮਕੀ ਦੇਵਾਂਗੇ?
ਕਹਿੰਦੇ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਨੂੰ ਹਟਾ ਦਿਆਂਗੇ ਜਾਂ।
ਅਸੀਂ ਤਾਂ ਇਹ ਕਹਿੰਦੇ ਵੀ ਗੇਟ ਨਾ ਤੁਸੀਂ ਬੰਦ ਕਰੋ, ਵੀ ਗੇਟ ਤਾਂ ਖੁੱਲਾ ਰਵੇ ਕਮੇਟੀ ਦਾ। ਹੁਣ ਅੱਜ ਲਾਸਟ ਦਿਨ ਆ ਪ੍ਰਾਪਰਟੀ ਟੈਕਸ ਦਾ, ਆਮਦਾ ਪੈਸੇ ਆਉਣਗੇ।
ਤੁਹਾਡੇ ਮਾ- ਮਾਤਾ ਜੀ- ਤੁਹਾਡੇ ਮਾਤਾ ਜੀ ਪ੍ਰਧਾਨ ਨੇ, ਉਹ ਅੱਜ ਇੱਥੇ ਨਹੀਂ ਪਹੁੰਚੇ, ਕੀ
ਆਹ ਮੀਟਿੰਗ ਤੇ ਸੀਗੇ ਜੀ, ਬਠਿੰਡੇ ਮੀਟਿੰਗ ਅੱਜ ਡੀਸੀ ਸਾਹਿਬ ਨਾਲ। ਹਾਂ।
ਪਰ ਗੱਡੀ ਉਹਨਾਂ ਦੀ ਇ- ਇੱਥੇ ਆਈ ਹੋਈ ਹੈ, ਕੀ ਕਾਰਨ ਹੈ ਇਹਦਾ?
ਹੈ ਜੀ?
ਗੱਡੀ ਉਹਨਾਂ ਦੀ ਇੱਥੇ ਖੜੀ ਹੈ, ਉਹਦਾ ਕੀ ਕਾਰਨ ਹੈ?
ਗੱਡੀ ਤਾਂ ਮੈਂ ਲੈਣ ਜਾਂਦਾ ਉਹਨਾਂ ਨੂੰ ਜੀ।
ਅੱਛਾ।
ਹਾਂਜੀ, ਉਹ ਤਾਂ ਮੈਂ ਧਰਨਾ ਕਰਕੇ ਇੱਥੇ ਆ ਗਿਆ।
ਠੀਕ।